ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ApniAwaazPunjabi channel ਤੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਇੰਡੀਆ ਤੋਂ ਜਿਹੜੇ ਸਟੂਡੈਂਟਸ ਆ ਰਹੇ ਆ, ਉਹਨਾਂ ਦੇ ਕੀ ਹਾਲਾਤ ਵਾ, ਕਿਸ ਤਰ੍ਹਾਂ ਉਹ ਇੱਥੇ ਕੀ ਕੀ ਉਹਨਾਂ ਨੂੰ ਕੀ ਕੀ ਕਰ ਸਕਦੇ ਆ, ਉਹਨਾਂ ਦੇ ਬਾਰੇ। ਤਾਂ ਆਪਣੇ ਨਾਲ ਜੁੜੇ ਹੋਏ ਰਣਜੋਤ ਸਿੰਘ, ਜੋ ਇਸ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਰਣਜੋਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਭਾਜੀ, ਠੀਕ ਠਾਕ ਜੀ।
ਚਲੋ ਵਧੀਆ। ਅੱਛਾ ਭਾਜੀ, ਆਪਾਂ ਜਿਹਦਾ ਜਾਣਕਾਰੀ ਲੈਣੀ ਸੀਗੇ ਵੀ ਜਿਹੜੇ ਸਟੂਡੈਂਟ ਇੰਡੀਆ ਤੋਂ ਆ ਰਹੇ ਆ ਇਸ ਟਾਈਮ, ਵੀ ਉਹ ਸ- ਉਹ ਕਿਹੜੇ ਰੂਲ ਇਸ ਟਾਈਮ ਹੈਗੇ ਚੱਲ ਰਹੇ ਆ, ਜਿਹੜੇ ਵੀ ਕਿਹੜੇ ਬੇਸ ਤੇ ਆ ਰਹੇ ਆ ਜਾਂ ਕਿ- ਕਿਹੜੇ ਟਾਈਪ ਦੇ ਮਤਲਬ ਵੀਜ਼ੇ ਆ ਇਸ ਟਾਈਮ ਜਿਹੜੇ ਹੈਗੇ ਆ ਚੱਲ ਰਹੇ ਆ ਇਸ ਟਾਈਮ ਇੰਡੀਆ ਤੋਂ ਸਟੂਡੈਂਟ ਆਉਣ ਲਈ?
ਹਾਂਜੀ ਭਾਜੀ। ਭਾਜੀ ਦੇਖੋ, ਇਹ ਇੱਕ ਇਮੀਗ੍ਰੇਸ਼ਨ ਦਾ ਸਵਾਲ ਤੁਸੀਂ ਪੁੱਛਿਆ। ਇਹਦੇ ਕਈ ਸਟੂਡੈਂਟ ਇੱਥੇ ਆਉਣ ਦੀਆਂ ਕਈ ਕੈਟਾਗਰੀਆਂ ਹੈਗੀਆਂ। ਬੱਚੇ ਬੱਚੇ ਜਿਹੜੇ ਉੱਥੇ ਇੰਡੀਆ 'ਚ ਇਸ ਟਾਈਮ ਹੈਗੇ ਆ, ਜਿਨ੍ਹਾਂ ਪਲੱਸ ਟੂ ਕੀਤੀ ਹੈ, ਉਹ ਇੱਥੇ ਬੈਚਲਰ ਵਾਸਤੇ ਵੀ ਆ ਸਕਦੇ ਆ।
ਹਾਂਜੀ।
ਜਿਨ੍ਹਾਂ ਨੇ ਇੰਡੀਆ ਦੇ ਵਿੱਚ ਬੈਚਲਰ ਕੀਤੀ ਆ, ਉਹ ਇੱਥੇ ਮਾਸਟਰ ਵਾਸਤੇ ਵੀ ਆ ਸਕਦੇ ਆ।
ਠੀਕ ਹੈ ਜੀ।
ਜਿਨ੍ਹਾਂ ਨੇ ਇੱਥੇ ਉੱਥੇ ਮਾਸਟਰ ਇੰਡੀਆ 'ਚ ਕੀਤੀ ਹੋਈ ਆ, ਉਹ ਇੱਥੇ ਪੀ ਐਚ ਡੀ ਦੇ ਜਿਹੜੇ ਕੋਰਸ ਕਈ ਯੂਨੀਵਰਸਿਟੀਆਂ ਪ੍ਰੋਵਾਈਡ ਕਰਦੀਆਂ ਆ, ਤੇ ਉਹ ਉਹਨਾਂ ਵਾਸਤੇ ਵੀ ਆ ਸਕਦੇ ਆ ਇੱਥੇ।
ਤੇ ਇਸ ਟਾਈਮ ਕੋਈ ਪਲੱਸ ਟੂ ਤੋਂ ਬਾਅਦ ਚ ਵਾਲਾ ਵੀ ਹੈਗਾ ਕੋਈ, ਜਿੱਦਾਂ ਪਲੱਸ ਟੂ ਤੋਂ ਬਾਅਦ ਚ ਕੋਈ ਕੋਰਸ, ਜਿਹੜੇ ਯੰਗ ਜਿੱਦਾਂ ਮੁੰਡੇ ਆ ਕੁੜੀਆਂ ਵਾ, ਉਹ ਪਲੱਸ ਟੂ ਤੋਂ ਬਾਅਦ ਚ ਉਹਨਾਂ ਲਈ ਕੁਛ ਹੈਗਾ ਕੁਛ ਇੱਦਾਂ ਦਾ ਕੋਈ ਓਪਰਚੁਨਿਟੀ?
ਹਾਂਜੀ ਭਾਜੀ, ਜੇ ਜਿਹੜੇ ਬੱਚੇ ਨੇ ਇੰਡੀਆ ਦੇ ਵਿੱਚ ਪਲੱਸ ਟੂ ਕੀਤੀ ਹੋਈ ਆ, ਉਹ ਇੱਥੇ ਤਿੰਨ ਸਾਲ ਦੀ ਬੈਚਲਰ ਵਾਸਤੇ ਆ ਸਕਦਾ ਉਹ।
ਅੱਛਾ, ਤੁਹਾਨੂੰ
ਹਾਂਜੀ, ਉਹ ਜਿੱਦਾਂ ਆਪਣੇ ਇੰਡੀਆ 'ਚ B A, B com, B S C ਕਾਲਜਾਂ 'ਚ ਹੁੰਦੀ ਆ ਉੱਥੇ, ਤੇ ਉਹ ਇੱਥੇ ਆਪਣੇ ਤਿੰਨ ਸਾਲ ਬੈਚਲਰ ਵਾਸਤੇ ਆ ਸਕਦਾ ਆ।
ਹਾਂਜੀ, ਠੀਕ ਆ। ਤੇ ਉਹ ਆਪਦੇ ਨਾਲ dependent ਵੀ ਜਿੱਦਾਂ ਲਿਆ ਸਕਦੇ ਆ, ਜਿੱਦਾਂ ਜਿਹੜੇ ਹੁਣ ਜਿਹੜੇ ਪਲੱਸ ਟੂ ਤੋਂ ਬਾਅਦ ਚ ਵਾ ਤੇ ਜਾਂ ਇਹ ਵੀ ਇਹਨਾਂ 'ਚ ਜਿਹੜੀ ਅੱਡ ਅੱਡ ਕੈਟਾਗਰੀ 'ਚ ਆ, ਉਹ ਆਪਦੇ ਨਾਲ dependent ਲਿਆ ਸਕਦੇ, ਇਹ ਰੂਲ ਹੈਗੇ ਆ ਜਾਂ ਕਿੱਦਾਂ?
ਨਹੀਂ ਭਾਜੀ, ਵੀ ਦਾ ਔਨ the time ਜੇ ਹੁਣ ਆਪਾਂ ਇਸ ਟਾਈਮ ਦੀ ਗੱਲ ਕਰੀਏ, ਜਿਹੜੇ ਮੌਜੂਦਾ ਟ- ਹਾਲਾਤ ਜਾਂ ਮੌਜੂਦਾ ਰੂਲ ਕਾਨੂੰਨ ਕਾਇਦੇ ਜਿਹੜੇ ਸਰਕਾਰ ਦੇ ਹੈਗੇ ਨੇ, ਇਹ ਇੱਕ ਜਨਵਰੀ ਦੋ ਹਜ਼ਾਰ ਚੌਵੀ, ਜੇ ਅੱਜ ਤੋਂ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਤੋਂ ਇਹਨਾਂ ਨੇ dependent ਬੰਦ ਕਰ ਦਿੱਤੇ ਆ।
ਹਾਂਜੀ, ਸਹੀ ਆ। ਓਕੇ,
ਇਹ ਪਹਿਲਾਂ dependent ਕਾਫੀ ਵੱਡੀ ਪੱਧਰ ਤੇ ਇੱਥੇ ਆਏ ਆ, ਬੈਚਲਰ ਡਿਗਰੀ ਦੇ ਨਾਲ ਵੀ ਆਏ ਆ ਤੇ ਮਾਸਟਰ ਡਿਗਰੀ ਦੇ ਨਾਲ ਵੀ ਆਏ ਆ। ਹੁਣ ਇਹਨਾਂ ਨੇ ਬੈਚਲਰ ਔਰ ਮਾਸਟਰ ਡਿਗਰੀ ਦੇ dependent ਬੰਦ ਕਰ ਦਿੱਤੇ ਆ। ਕੇਵਲ ਇੱਥੇ ਜਿਹੜਾ ਡਾਕਟਰੀ ਲੈਵਲ ਦੀ ਪ- ਵੱਡੀ ਪੜ੍ਹਾਈ ਕਰਨ ਆਉਂਦਾ, ਪੀ ਐਚ ਡੀ ਲੈਵਲ ਦੀ, ਉਹ ਕੇਵਲ ਆਪਦਾ dependent ਲਿਆ ਸਕਦਾ ਹੈ।
ਠੀਕ ਓਕੇ ਓਕੇ ਮਤਲਬ ਵੀ ਹੁਣ dependent ਜਿਹੜੇ ਪਲੱਸ ਟੂ ਤੋਂ ਬਾਅਦ 'ਚ ਜਾਂ ਕੁਛ ਇਹ ਨਹੀਂ ਵੱਡੀ ਕੋਈ ਪੀ ਐਚ ਡੀ ਕਰਨ ਆ ਰਿਹਾ ਜਾਂ ਉਹੀ ਲਿਆ ਸਕਦਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਜਿਹੜੇ ਆਪਣੇ ਕੇਅਰ ਹੋਮ ਦੇ ਆ, ਉਹ ਕੇਅਰ ਹੋਮ 'ਚ ਵੀ dependent ਅਲਾਊਡ ਆ ਕਿ ਨਹੀਂ ਹਜੇ ਅਲਾਊਡ?
ਭਾਜੀ, ਕੇਅਰ ਹੋਮ ਦਾ ਹਾਲਾਤ ਇੱਦਾਂ ਆ ਕਿ ਜਿਹੜੇ ਨਵੇਂ ਜਿਹੜੇ ਜਿਨ੍ਹਾਂ ਨੇ ਆਉਣਾ ਆ ਹੁਣ ਉੱਥੋਂ ਕਿਸੇ ਵੀ ਆਪਾਂ ਕਹਿ ਲਈਏ ਇੰਡੀਆ, ਕਈ ਬੱਚੇ ਆਉਂਦੇ ਕਹਿ ਲਈਏ ਪਹਿਲਾਂ ਵੀ ਆਏ ਆ, ਨਾਈਜੀਰੀਆ, ਇੰਡੀਆ, ਪਾਕਿਸਤਾਨ, ਫਿਲੀਪੀਨਸ, ਕਈ ਵੱਡੀਆਂ ਵੱਡੀਆਂ ਕੰਟਰੀਆਂ ਤੋਂ ਆਉਂਦੇ ਆ ਇੱਥੇ।
ਹੂੰ
ਅਤੇ ਉਹ ਇੱਦਾਂ ਆ ਕਿ ਜਿਹੜੀ ਲਾਸਟ ਜਿਹੜੀ ਮਾਰਚ ਸੀਗੀ ਦੋ ਹਜ਼ਾਰ ਚੌਵੀ ਜਿਹੜੀ ਸੀਗੀ, ਪਿਛਲਾ ਸਾਲ ਸੀਗਾ, ਉਹ ਗਿਆਰਾਂ ਮਾਰਚ ਤੋਂ ਇਹਨਾਂ ਨੇ ਜਿਹੜੇ dependent ਆ ਕੇਅਰ ਵਰਕਰ ਦੇ ਬੰਦ ਕਰ ਦਿੱਤੇ ਆ।
ਅੱਛਾ ਜੀ, ਠੀਕ ਆ। ਅੱਛਾ, ਉਹ ਕੇਅਰ ਕੇਅਰ ਵਰਕ 'ਚ ਵੀ ਨਹੀਂ ਆ ਸਕਦੇ?
ਹਾਂਜੀ, ਹੁਣ ਉਹੀ ਕੇਅਰ ਵਰਕਰ ਦੇ ਵਿੱਚ ਆ ਸਕਦਾ ਆ ਜਿਹੜਾ ਇਕੱਲਾ ਬੰਦਾ ਆ ਸਕਦਾ, ਚਾਹੇ ਉਹ ਬੱਚੀ ਆ ਜਾਂ ਬੱਚਾ ਆ ਕਿਸੇ ਦਾ, ਅਤੇ ਉਹ ਇਕੱਲਾ ਹੀ ਆ ਸਕਦਾ ਆ, ਉਹਦੇ ਨਾਲ ਉਹਦਾ ਹਸਬੈਂਡ ਵਾਈਫ ਨਹੀਂ ਆ ਸਕਦੀ।
ਓਕੇ, ਮਤਲਬ ਵੀ ਹੁਣ ਸਿੰਗਲ ਬੰਦਾ ਹੀ ਆ ਸਕਦਾ, ਜਿਹੜਾ ਮੇਨ ਵਾ, ਮੇਨ ਐਪਲੀਕੈਂਟ ਉਹੀ ਆ ਸਕਦਾ, ਉਹਦਾ dependent ਨਹੀਂ ਆ ਆ ਉਹ ਉਹ ਹੁਣ ਨਹੀਂ ਗਾ।
ਹਾਂਜੀ ਹਾਂਜੀ, ਮੇਨ ਐਪਲੀਕੈਂਟ ਆਪਾਂ। ਹਾਂਜੀ, ਨਹੀਂ, ਹਾਂਜੀ ਭਾਜੀ।
ਜਿਹੜੇ ਆਪਾਂ ਗੱਲਾਂ ਸੁਣਦੇ ਆ ਵੀ ਨਹੀਂ ਜੀ ਦੋਵਾਂ ਦਾ ਲੱਗ ਜੂਗਾ, ਇਹ ਉਹ ਸਭ ਫੇਕ ਆ, ਉਹ ਨਹੀਂ?
ਨਹੀਂ ਭਾਜੀ, ਇਹ ਲੋਕਾਂ ਦੀਆਂ ਜਿਹੜੀਆਂ ਅਫਵਾਹਾਂ, ਲੋਕਾਂ ਦੀਆਂ ਅਫਵਾਹਾਂ ਦੇ ਵਿੱਚ ਆਉਣ ਨਾਲੋਂ ਪਹਿਲਾਂ ਆਪਦੀ ਪੜ੍ਹਾਈ ਲਿਖਾਈ ਰਿਸਰਚ ਜ਼ਰੂਰੀ ਚਾਹੀਦੀ ਆ, ਕਰ ਲੈਣੀ ਚਾਹੀਦੀ ਬੰਦੇ ਨੂੰ ਘਰੋਂ ਪੈਰ ਪੱਟਣ ਤੋਂ ਪਹਿਲਾਂ, ਅਤੇ ਇਹ ਜ਼ਰੂਰੀ ਚਾਹੀਦਾ ਆ ਬੱਚਿਆਂ ਨੂੰ ਥੋੜ੍ਹਾ ਅਵੇਅਰਨੈਸ ਹੋਣੀ ਚਾਹੀਦੀ ਬੱਚਿਆਂ ਦੇ ਵਿੱਚ।
ਠੀਕ ਹੈ, ਠੀਕ ਠੀਕ। ਤੇ ਜਿਹੜੇ ਹੁਣ ਇਸ ਟਾਈਮ ਆਪਾਂ ਗੱਲ ਕਰੀਏ ਵੀ ਕਿਹੜੇ ਕਿਹੜੇ ਵੀਜ਼ੇ ਲੱਗ ਰਹੇ ਆ ਇਸ ਟਾਈਮ, ਕਿਹੜੇ ਕਿਹੜੇ ਵੀਜ਼ੇ ਲੱਗ ਰਹੇ ਆ? ਮਤਲਬ ਵੀ ਲੋਕੀ ਕਹਿੰਦੇ ਵੀ ਹਾਂ ਜੀ ਵਰਕ ਪਰਮਿਟ ਲੱਗ ਰਹੇ ਆ, ਵਰਕ ਪਰਮਿਟ ਹੁਣ ਮਤਲਬ ਕਿੱਦਾਂ ਕਿ ਕਿਹ ਕਿਹੋ ਜਿਹੇ ਵਰਕ ਪਰਮਿਟ, ਕਿਹ ਕੋਈ ਕੈਟਾਗਰੀ ਦੱਸੋਗੇ ਸਾਨੂੰ ਕੁਛ?
ਭਾਜੀ, ਵਰਕ ਪਰਮਿਟ ਦੀਆਂ ਇਸ ਇੰਗਲੈਂਡ ਦੇ ਅੰਦਰ ਕਾਫੀ ਕੈਟਾਗਰੀਆਂ ਹੈਗੀਆਂ ਆ, ਜਿੱਦਾਂ ਮੈਂ ਹੁਣੇ ਜ਼ਿਕਰ ਕੀਤਾ ਤੁਹਾਡੇ ਨਾਲ ਕੇਅਰ ਹੋਮ ਆ, ਅਤੇ ਆਪਣੇ ਕਈ ਰੈਸਟੋਰੈਂਟ ਵੀਰ ਭਾਜੀ ਜਿਹੜੇ ਹੈਗੇ ਆ ਉਹ ਵੀ ਸਪੋਂਸਰ ਆ ਪ੍ਰੋਵਾਈਡ ਕਰ ਕਰਾਉਂਦੇ ਆ ਬੱਚੇ ਨੂੰ।
ਹੂੰ
ਮੇਨ ਗੱਲ ਹੈ ਕਿ ਜੇ ਬੱਚੇ ਇੰਡੀਆ ਤੋਂ ਕੋਈ ਉਹਦਾ ਹੁਨਰ ਹੈਗਾ ਵਾ ਰੋਟੀ ਬਣਾਉਣ ਦਾ, ਜਾਂ ਉਹਨੇ ਉੱਥੇ ਪੀਜ਼ਾ ਬਣਾਉਣ ਦਾ, ਕੋਈ ਸ਼ੈਫ ਦਾ, ਕੋਈ ਇੱਦਾਂ ਦਾ ਰੈਸਟੋਰੈਂਟ ਦੇ ਵਿੱਚ ਕੀਤਾ ਹੋਇਆ ਆ, ਅਤੇ ਉਹਦੇ ਵਾਸਤੇ ਇੱਥੇ ਚੰਗੀਆਂ ਓਪੋਰਚੁਨਿਟੀਆਂ ਹੈਗੀਆਂ ਆ।
ਕੋਈ ਸ਼ੈਫ ਦਾ ਸ਼ੈਫ ਦਾ ਹੈਗਾ, ਸ਼ੈਫ ਦਾ ਹੈਗਾ ਜੀ ਕੋਈ, ਠੀਕ ਆ। ਮਤਲਬ ਉਹਨਾਂ ਨੂੰ ਜਿਹੜੇ ਉਹਨਾਂ ਨੂੰ ਕੋਈ ਫਿਰ ਆਈਲੈਟਸ ਦਾ ਵੀ ਕੋਈ ਟੈਸਟ ਦੇਣਾ ਪੈਂਦਾ ਹੈ ਜਾਂ ਵੀ ਵੀ ਉਹ ਸਪਾਂਸਰ ਇੱਧਰੋਂ ਗਈ ਆ ਤੇ ਬਸ ਜੀ ਆ ਗਏ ਉੱਧਰੋਂ, ਇੱਦਾਂ ਵੀ ਕਿ ਜੇ ਕੋਈ ਉਹਨਾਂ ਨੂੰ ਕੋਈ ਪੇਪਰ ਦੇਣਾ ਪੈਂਦਾ, ਕੁਛ ਕਰਨਾ ਪੈਂਦਾ?
ਨਹੀਂ, ਦੇਖੋ ਭਾਜੀ, ਇਹਦੇ 'ਚ ਇੱਦਾਂ ਆ ਵੀ ਜਿਹੜਾ ਤੇ ਮੇਨ ਐਪਲੀਕੈਂਟ ਜਿਹੜਾ ਬੱਚਾ ਇੰਡੀਆ ਤੋਂ ਆ ਰਿਹਾ ਆ, ਉਹਨੂੰ ਜੇ ਉਹਨੇ ਰੈਸਟੋਰੈਂਟ ਜਾਂ ਇਹੋ ਜਿਹੇ ਕੋਈ ਇੰਜੀਨੀਅਰਿੰਗ ਆ ਕੋਈ ਦੇ ਵਿੱਚ ਆ ਰਿਹਾ, ਕੋਈ ਰੈਸਟੋਰੈਂਟ ਦੇ ਵਿੱਚ ਆ ਰਿਹਾ, ਮਤਲਬ ਕਈ ਕੈਟਾਗਰੀਆਂ ਇਹਦੇ 'ਚ ਆ ਜਾਂਦੀਆਂ ਆ।
ਹਾਂਜੀ,
ਅਤੇ ਜੇ ਉਹ ਬੱਚਾ ਇਹਦੇ ਵਿੱਚ ਆ ਰਿਹਾ ਵਾ ਤਾਂ ਉਹਨੂੰ ਘੱਟੋ ਘੱਟ ਵੀ ਸਾਢੇ ਚਾਰ ਪੰਜ ਬੈਂਡ 'ਤੇ ਚਾਹੀਦੇ ਆ।
ਸਾਢੇ ਚਾਰ ਪੰਜ ਮਿੰਟ।
ਹਾਂਜੀ, ਅਤੇ ਜੇ ਬੱਚਾ ਇੱਥੇ ਹੀ ਆ, ਉਹਨੇ ਇੱਥੋਂ ਦੀ ਪੜ੍ਹਾਈ ਕੀਤੀ ਹੋਈ ਆ, ਇੰਗਲਿਸ਼ ਮੀਡੀਅਮ ਤੋਂ ਉਹ ਪਾਸ ਆ, ਅਤੇ ਉਹਨੂੰ ਤਾਂ ਨਹੀਂ ਲੋੜ ਹੈਗੀ।
ਠੀਕ ਹੈ, ਜਿਹੜਾ ਮਤਲਬ UK ਦੇ ਵਿੱਚ ਹੈਗਾ ਉਹ ਉਹ ਸਵਿਚ ਕਰਾ ਸਕਦਾ ਵੀਜ਼ਾ ਆਪਣੇ ਆਪ ਹੀ, ਉਹਨੂੰ ਲੋੜ ਨਹੀਂ ਇਹਦੀ।
ਹਾਂਜੀ ਹਾਂਜੀ ਹਾਂਜੀ, ਉਹ ਸਵਿਚ ਕਰਾ ਸਕਦਾ ਆ। ਹਾਂਜੀ, ਪਰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਸਵਿਚ ਕਰਾ ਸਕਦਾ ਹੈ। ਹਾਂਜੀ ਹਾਂਜੀ, ਡਿਗਰੀ ਕੰਪਲੀਟ ਕਰਨ ਤੋਂ।
ਓਕੇ, ਪੜ੍ਹਾਈ ਦੀ ਡਿਗਰੀ ਜੋ ਵੀ ਉਹਨਾਂ ਨੇ ਲਿੱਤੀ ਆ ਉਹ ਕੰਪਲੀਟ ਕਰਨ ਤੋਂ ਬਾਅਦ 'ਚ ਹੀ ਸਵਿਚ ਹੋਊਗਾ ਉਹਦਾ।
ਹਾਂਜੀ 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 ਹਾਂਜੀ।
ਤੇ ਜਿਹੜੇ ਇੰਡੀਆ ਤੋਂ ਆ ਰਹੇ ਆ, ਉਹ ਕਹਿੰਦਾ ਮਤਲਬ ਉਹਨਾਂ ਨੂੰ ਸਾਢੇ ਚਾਰ ਤੋਂ ਪੰਜ ਬੈਂਡ ਰਿਕੁਆਇਰਡ ਵਾ।
ਹਾਂਜੀ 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 ਪੰਜ, ਸਾਢੇ ਪੰਜ ਚਾਹੀਦੇ ਆ। ਵੱਖੋ ਵੱਖ ਯੂਨੀਵਰਸਿਟੀਆਂ ਦਾ ਵੱਖੋ ਵੱਖਰਾ ਕੈਟਾਗਰੀ ਆ।
ਅੱਛਾ ਅੱਛਾ। ਇਹ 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 ਜਿਹੜੇ ਆਪਣੇ ਜਿੱਦਾਂ ਸ਼ੈਫ ਦਾ ਹੋਇਆ ਜਾਂ ਇੰਜੀਨ ਜਿੱਦਾਂ ਕੋਈ ਇਹ ਛੋਟੇ ਲੈਵਲ ਦੇ ਜਿਹੜੇ ਜਿੱਦਾਂ ਕਹਿ ਦਈਏ ਕਿ
ਹਾਂਜੀ, ਕਈ ਜਿੱਦਾਂ ਆਪਣੇ ਕੰਸਟਰਕਸ਼ਨ ਲੈਵਲ 'ਚ ਕੰਪਨੀਆਂ ਵਾ, ਬ੍ਰਿਕਲੇਅਰ ਹੋ ਗਿਆ, ਕੰਕਰੀਟ ਵਾਲੇ ਭ- ਭਰਾ ਆ ਆਪਣੇ, ਉਹ ਵੀ ਸਪਾਂਸਰਾਂ ਦਿੰਦੇ ਆ ਬੱਚਿਆਂ ਨੂੰ।
ਕੰਸਟਰਕਸ਼ਨ ਦੇ, ਹਾਂਜੀ ਹਾਂਜੀ ਕੰਕਰੀਟ ਵਾਲੇ, ਗਰੋਸਰੀ ਵਾਲੇ ਸ਼ਾਪਾਂ ਹੋ ਗਈਆਂ ਇਹਨਾਂ ਦੇ।
ਹਾਂਜੀ, ਗਰੋਸਰੀ ਵਾਲੇ ਵੀ ਦਿੰਦੇ ਆ।
ਠੀਕ ਹੈ। ਤੇ ਜਿਹੜੇ ਮਤਲਬ ਹਾਈ ਜਿੱਦਾਂ ਆਪਾਂ ਨਰਸਾਂ ਦਾ ਕਹਿ ਦਈਏ, ਉਹਨਾਂ ਦੇ ਫਿਰ ਆਈਲੈਟਸ ਦਾ ਲੈਵਲ ਜ਼ਿਆਦਾ ਵਾ ਕਿ ਉਹ ਸੇਮ ਹੀ?
ਤੇ ਨਰਸਾਂ ਦਾ ਦੇਖੋ ਭਾਜੀ, ਜੇ ਆਪਾਂ ਨਰਸਾਂ ਦੀ ਗੱਲ ਕਰੀਏ, ਉਹ ਇੱਥੇ ਇੱਕ ਐਨ ਐਚ ਐਸ ਇੱਥੇ ਇੰਗਲੈਂਡ ਦਾ, UK ਦਾ ਟਰਸਟ ਆ।
ਹੂੰ ਹੂੰ।
ਜਦੋਂ ਉੱਥੋਂ ਆਪਾਂ ਨਰਸਾਂ ਜਿਹੜੀਆਂ ਇੰਡੀਆ ਤੋਂ ਆਉਂਦੀਆਂ ਜਾਂ ਹੋਰ ਦੂਸਰੇ ਮੁਲਕਾਂ ਤੋਂ ਆਉਂਦੀਆਂ ਆ, ਉਹਨਾਂ ਨੂੰ ਉਹਨਾਂ ਨੂੰ ਘੱਟੋ ਘੱਟ ਵੀ ਸੱਤ ਬੈਂਡ ਚਾਹੀਦੇ ਹੁੰਦੇ ਆ। ਚਾਰ ਮੋਡਿਊਲ ਹੁੰਦੇ ਆ, ਸੱਤਾਂ ਚਾਰਾਂ ਮੋਡਿਊਲਾਂ ਦੇ ਵਿੱਚ ਸੱਤ ਬੈਂਡ ਚਾਹੀਦੇ ਹੁੰਦੇ ਆ।
ਅੱਛਾ, ਸੱਤ ਤੋਂ ਅਹ,
ਰੀਡਿੰਗ, ਰਾਈਟਿੰਗ, ਸਪੀਕਿੰਗ ਐਂਡ ਜਿਹੜੀ ਤੁਹਾਡੀ ਲਿਸਨਿੰਗ।
ਮਤਲਬ ਉਹ ਕਹਿੰਦੇ ਈਚ ਚਾਹੀਦੇ ਕਿ ਸਾਰੇ ਆਲ ਟੂਗੇਦਰ ਸੱਤ ਚਾਹੀਦੇ?
ਹਾਂਜੀ, ਨਹੀਂ ਭਾਜੀ, ਈਚ ਚਾਹੀਦੇ ਆ ਉਹਦੇ 'ਚ।
ਈਚ ਸੱਤ ਚਾਹੀਦੇ ਸਾਰੇ ਮਤਲਬ।
ਹਾਂਜੀ ਭਾਜੀ।
ਓਕੇ, ਉਹ ਫਿਰ ਜਿਹੜਾ ਹਾਈ ਫਾਈ ਜਿਹਨੇ ਕੀਤਾ ਫਿਰ ਉਹੀ।
ਹਾਂਜੀ ਹਾਂਜੀ ਭਾਜੀ, ਉਹ ਜਿਹੜੀ ਚੰਗੀ ਪੜ੍ਹਾਈ ਉਹਨਾਂ ਨੇ ਕੀਤੀ ਆ ਇੰਡੀਆ ਦੇ ਵਿੱਚ ਤੇ ਉਹ।
ਹਾਂ, ਉੱਚੀ ਆ ਨਾ।
ਹਾਂਜੀ।
ਤੇ ਆਮ ਜਿੱਦਾਂ ਆਪਾਂ ਕਹਿੰਦੇ ਸਾਢੇ ਚਾਰ ਪੰਜ ਬੈਂਡ ਦੇ ਜਿੱਦਾਂ ਸੁਣੀ ਦਾ ਵੀ ਆ, ਹੋਰ ਤੇ ਵੀ ਉਹ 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 ਤੇ ਸ਼ੈਫ ਦੇ ਵਿੱਚ ਆ ਗਏ ਜਾਂ ਕੰਸਟਰਕਸ਼ਨ ਚ ਆ ਗਏ, ਇਹ ਇਹਨਾਂ ਚੀਜ਼ਾਂ ਦਾ ਇਹ ਕੈਟਾਗਰੀ ਚ।
ਹਾਂਜੀ ਭਾਜੀ, ਹਾਂਜੀ, ਉਹ ਇਸ ਕੈਟਾਗਰੀ 'ਚ ਆ, ਹਾਂਜੀ ਹਾਂਜੀ।
ਤੇ ਇਹ ਇਹਨਾਂ ਦਾ ਮਤਲਬ ਕਿ ਟੈਸਟ ਉਹ ਇੰਟਰਵਿਊ ਵੀ ਹੁੰਦੀ ਆ ਜਾਂ ਵੀ ਟੈਸਟ ਦਿੱਤਾ ਇੰਡੀਆ ਦਾ ਤਾਂ ਬਸ ਜੀ ਉਹ ਆਈਲੈਟਸ ਦਾ ਦਿਖਾਤਾ ਤੇ ਵੀ ਆ ਗਏ?
ਨਹੀਂ ਭਾਜੀ, ਜਿੱਦਾਂ ਕੰਪਨੀ ਟੂ ਕੰਪਨੀ ਵਰੀ ਕਰਦਾ ਆ। ਜਿੱਦਾਂ ਕਈ ਕੰਪਨੀਆਂ ਹੈਗੀਆਂ ਜਿਹੜੀਆਂ ਚੰਗੀਆਂ ਕੰਪਨੀਆਂ ਵਾ, ਉਹ ਆਪਦੀ ਫਾਰਮੈਲਿਟੀ ਪੂਰੀ ਕਰਦੀਆਂ ਵੀ ਆ, ਉਹ ਇੰਟਰਵਿਊ ਲੈਂਦੀਆਂ ਬੱਚਿਆਂ ਦਾ ਵੀ ਉਹਨੇ ਕੀ ਕੀਤਾ ਇੰਡੀਆ ਦੇ ਵਿੱਚ, ਤੇ ਉਸ ਹਿਸਾਬ ਨਾਲ ਉਹਨੂੰ ਜੱਜ ਕਰਦੀਆਂ ਆ।
ਠੀਕ ਹੈ।
ਤੇ ਜਿਹੜੀਆਂ ਜਿੱਦਾਂ ਕੋਈ ਸਮਾਲ ਕੰਪਨੀਆਂ ਵੀ ਹੁੰਦੀਆਂ ਵਾ, ਉਹ ਨਹੀਂ ਵੀ ਦੇਖਦੀਆਂ, ਉਹ ਬੱਚੇ ਦਾ ਕੇਵਲ ਸਕੋਰ ਕਿੰਨਾ ਆ, ਉਹ ਇੰਗਲਿਸ਼ ਮੇਨ ਗੱਲ ਭਾਜੀ ਹੁੰਦੀ ਇੰਗਲਿਸ਼ ਦੀ।
ਇੰਗਲਿਸ਼ ਵੀ ਤੁਹਾਨੂੰ ਆਉਂਦੀ ਆ ਬੋਲਣੀ, ਸੁਣਨੀ, ਸਮਝਣੀ ਆਉਂਦੀ ਹੈ ਤੁਹਾਨੂੰ ਮਤਲਬ ਨਾ ਉਸ ਤੇ ਆ।
ਹਾਂਜੀ, ਬੱਚਾ ਇੱਥੇ ਆ ਕੇ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਕੰਪਨੀ ਤੇ ਡਿਪੈਂਡ ਕਰਦਾ ਵੀ ਉਹ ਇੰਟਰਵਿਊ ਲੈ ਸਕਦੇ, ਨਹੀਂ ਲੈ ਸਕਦੇ, ਇਹ ਉਹਨਾਂ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਭਾਜੀ।
ਠੀਕ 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 ਹੈ।
ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਨੈਕਸਟ ਟਾਈਮ ਆਪਾਂ ਫੇਰ ਮਿਲਾਂਗੇ ਨਵੇਂ ਐਪੀਸੋਡ 'ਚ। Thank ਯੂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।